ਪੁਰ ਮੌਕੇ ਮੱਧ ਪ੍ਰਦੇਸ਼ ਦੀ ਇੱਕ ਵੀਡੀਓ ਵਾਇਰਲ ਹੋਈ ਸੀਗੀ। ਇਸ ਵੀਡੀਓ ਦੇ ਵਿੱਚ ਇੱਕ ਬੱਚੀ ਦੇ ਵੱਲੋਂ ਗੁਰੂ ਨਾਨਕ ਦੇਵ ਜੀ ਦਾ ਸਵਾਂਗ ਰਚਿਆ ਗਿਆ ਸੀਗਾ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ, ਪਰ ਹੁਣ ਇਸ ਵੀਡੀਓ ਦੇ ਨਾਲ ਜੁੜੀ ਹੋਈ ਵੱਡੀ ਖਬਰ ਆ ਰਹੀ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਸਵਾਂਗ ਰਚਣ ਵਾਲੀ ਜਿਹੜੀ ਕੁੜੀ ਹੈ, ਕਹਿੰਦੇ ਕਿ ਉਹ ਡਿਪਰੈਸ਼ਨ ਦੇ ਵਿੱਚ ਹੈ ਔਰ ਇਸ ਤੋਂ ਇਲਾਵਾ ਪ੍ਰਬੰਧਕਾਂ ਦੇ ਵਿੱਚੋਂ ਜਿਹੜੇ ਸੈਕਟਰੀ ਦੀ ਮੌਤ ਹੋਈ ਹੈ। ਸਮਾਚਾਰ ਹੁਣੇ ਮਿਲਿਆ ਹੈ ਔਰ ਹਾਰਟ ਅਟੈਕ ਨਾਲ ਮੌਤ ਹੋਈ ਦੱਸੀ ਜਾ ਰਹੀ ਹੈ। ਕਹਿੰਦੇ ਕਿ ਅੱਜ ਸਵੇਰੇ ਹੀ ਜਿਹੜੀ ਆ ਕ੍ਰਿਸ਼ਨ ਸੋਨਪਾਲ ਤੋਂ ਪੁੱਛਗਿੱਛ ਲਈ ਟੀਮ ਆਈ ਸੀਗੀ। ਪੁਸ਼ਟੀ ਪੁੱਛਗਿੱਛ ਟੀਮ ਤੋਂ ਬਾਅਦ ਹੁਣ ਜਿਹੜੀ ਇੱਕ ਖਬਰ ਨਿਕਲ ਕੇ ਆ ਰਹੀ ਹੈ ਕਿ ਕ੍ਰਿਸ਼ਨ ਸੋਨਪਾਲ ਜਿਹੜੇ ਕਿ ਪ੍ਰਬੰਧਕਾਂ ਦੇ ਸੈਕਟਰੀ ਸੀਗੇ, ਉਹਨਾਂ ਦੀ ਮੌਤ ਹੋ ਗਈ ਹੈ। ਫਿਲਹਾਲ ਸਵਾਂਗ ਰਚਣ ਵਾਲੀ ਕੁੜੀ ਬਾਰੇ ਵੀ ਗੱਲ ਕੀਤੀ ਜਾ ਰਹੀ ਹੈ ਕਿ ਉਹ ਕੁੜੀ ਜਿਨ੍ਹਾਂ ਨੇ ਸਵਾਂਗ ਰਚਿਆ ਸੀਗਾ ਉਹ ਉਹ ਡਿਪਰੈਸ਼ਨ ਦੇ ਵਿੱਚ ਹੈ। ਸੋ ਫਿਲਹਾਲ ਇਹ ਕਿਉਂਕਿ ਭਾਈਚਾਰਾ ਸਿੰਧੀ ਭਾਈਚਾਰਾ ਆ, ਸ਼ਡੋਲ ਅਮਰੀ ਜਿਹੜਾ ਮੱਧ ਪ੍ਰਦੇਸ਼ ਦਾ ਏਰੀਆ ਆ, ਔਰ ਉਸ ਤੋਂ ਕਿਉਂਕਿ ਸਿੰਧੀ ਭਾਈਚਾਰੇ ਦੇ ਵਿੱਚ ਬਾਬੇ ਨਾਨਕ ਦਾ ਬਹੁਤ ਸਤਿਕਾਰ ਹੈ, ਪਰ ਕਿਤੇ ਨਾ ਕਿਤੇ ਤੁਸੀਂ ਦੇਖੋ ਵੀ ਜਿਹੜੀ ਇੱਕ ਮੱਤ ਹੈ ਕਿ ਜਿੱਥੇ ਆਪਾਂ ਕਹਿ ਲਈਏ ਵੀ ਇਹ ਵਰਜਤ ਹੈ ਸਿੱਖ ਮਤ ਦੇ ਵਿੱਚ, ਇਹ ਕੀਤਾ ਗਿਆ, ਸਵਾਂਗ ਰਚਿਆ ਗਿਆ ਤੇ ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇੱਕ ਬੜਾ ਵੱਡਾ ਨੋਟਿਸ ਲਿਆ ਗਿਆ ਸੀਗਾ। ਪਰ ਫਿਲਹਾਲ ਜਿਹੜੀ ਇੱਕ ਖਬਰ ਹੁਣ ਵੱਡੀ ਆ ਰਹੀ ਹੈ ਕਿ ਸਵਾਂਗ ਰਚਣ ਵਾਲੇ ਪ੍ਰਬੰਧਕਾਂ ਦੇ ਵਿੱਚੋਂ ਜਿਹੜੇ ਸੈਕਟਰੀ ਦੀ ਮੌਤ ਹੋ ਗਈ ਹੈ। ਤੁਸੀਂ ਇਹ ਜੋ ਵੀਡੀਓ ਦੇਖੋ ਕਿ ਇਸ ਵੀਡੀਓ ਦੇ ਵਿੱਚ ਜਿਹੜੇ ਨਾਲ ਤੁਰ ਕੇ ਆ ਰਹੇ ਨੇ, ਜਿਨ੍ਹਾਂ ਦੇ ਕੱਪੜੇ ਜਿਹੜੇ ਨੇ ਉਹ ਭਗਵੇਂ ਰੰਗ ਦੇ ਪਾਏ ਹੋਏ ਨੇ ਔਰ ਸਿਰ ਤੇ ਇੱਕ ਪੱਟੀ ਵਾਲਾ ਬੰਨਿਆ ਹੋਇਆ, ਉਹ ਕ੍ਰਿਸ਼ਨ ਜੀ ਹੈ ਔਰ ਜਿਨ੍ਹਾਂ ਦੀ ਮੌਤ ਹੋਈ ਹੈ। ਔਰ ਸ਼ਡੋਲ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਗਿਆ ਸੀਗਾ, ਪਰ ਉਸ ਤੋਂ ਬਾਅਦ ਇਹ ਵੀਡੀਓ ਬਹੁਤ ਵਾਇਰਲ ਹੋਣੀ ਸ਼ੁਰੂ ਹੋਈ। ਵਾਇਰਲ ਹੋਣ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਸ ਦਾ ਜਿਹੜਾ ਆ ਕਹਿੰਦੇ ਸੰਗਿਆਨ ਲਿਆ ਗਿਆ ਤੇ ਫਿਲਹਾਲ ਕਹਿੰਦੇ ਵੀ ਅੱਜ ਵੀ ਇਹਨਾਂ ਤੋਂ ਪੁੱਛਗਿੱਛ ਹੋਈ ਸੀ ਇਸ ਵੀਡੀਓ ਦੇ ਬਾਰੇ ਔਰ ਫਿਲਹਾਲ ਹਾਰਟ ਅਟੈਕ ਦੇ ਨਾਲ ਜਿਹੜਾ ਆ ਮੌਤ ਹੋਈ ਆ। ਉਧਰ ਸਵਾਂਗ ਰਚਣ ਵਾਲੀ ਕੁੜੀ ਜਿਹੜੀ ਆ ਉਹ ਦੱਸਿਆ ਜਾ ਰਿਹਾ ਕਿ ਉਹ ਵੀ ਡਿਪਰੈਸ਼ਨ ਦੇ ਵਿੱਚ ਹੈ ਔਰ ਇਹ ਬਾਰ-ਬਾਰ ਦੱਸਿਆ ਜਾ ਰਿਹਾ ਸਿੱਖ ਭਾਈਚਾਰੇ ਦੇ ਵੱਲੋਂ, ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਇਹ ਪ੍ਰਚਾਰਿਆ ਜਾ ਰਿਹਾ ਵੀ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਿੱਖ ਰਹਿਤ ਮਰਿਆਦਾ ਦੇ ਵਿਰੁੱਧ ਨੇ, ਉਹ ਨਹੀਂ ਕਰਨੀਆਂ ਚਾਹੀਦੀਆਂ ਕਿਉਂਕਿ ਇਹ ਬਹੁਤ ਉੱਚ ਉੱਚਮ ਤੇ ਸੂਚਮ ਵਾਲੀਆਂ ਗੱਲਾਂ ਹੁੰਦੀਆਂ ਨੇ। ਔਰ ਬਾਬਾ ਨਾਨਕ ਦਾ ਗੁਰਪੁਰਬ ਜਿਹੜਾ ਉਹ ਹਰ ਸਾਲ ਇੱਥੇ ਮਨਾਇਆ ਜਾਂਦਾ ਮੱਧ ਪ੍ਰਦੇਸ਼ ਦੇ ਇਸ ਏਰੀਏ ਦੇ ਵਿੱਚ, ਪਰ ਇਸ ਵਾਰ ਇਹ ਜਿਹੜੀ ਵੀਡੀਓ ਵਾਇਰਲ ਹੋਈ ਆ ਉਸ ਵੀਡੀਓ ਤੋਂ ਬਾਅਦ ਇਹ ਸਟ੍ਰਿਕਟ ਜਿਹੜਾ ਨੋਟਿਸ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਲਿਆ ਗਿਆ ਸੀਗਾ। ਹੁਣ ਵੱਡੀ ਖਬਰ ਆ ਰਹੀ ਹੈ ਕਿ ਜਿੰਨੀ ਜਿਹੜੇ ਸੈਕਟਰੀ ਸੀਗੇ ਉਹਨਾਂ ਦੀ ਮੌਤ ਹੋ ਗਈ ਆ, ਕ੍ਰਿਸ਼ਨ ਸੋਨਪਾਲ ਦੀ ਮੌਤ ਹੋਈ ਆ, ਹਾਰਟ ਅਟੈਕ ਕਾਰਨ ਦੱਸਿਆ ਜਾ ਰਿਹਾ। ਉਧਰ ਜਿਹੜੀ ਕੁੜੀ ਨੇ ਪੂਰਾ ਸਵਾਂਗ ਰਚਿਆ ਸੀਗਾ ਉਹਨਾਂ ਉਹ ਵੀ ਡਿਪਰੈਸ਼ਨ ਦੇ ਵਿੱਚ ਦੱਸੀ ਜਾ ਰਹੀ ਹੈ। ਸੋ ਬਹੁਤ ਵੱਡੀ ਖਬਰ ਹੈ ਔਰ ਮੱਧ ਪ੍ਰਦੇਸ਼ ਤੋਂ ਇਹ ਖਬਰ ਆ ਰਹੀ ਹੈ। ਇਹ ਸ਼ਡੋਲ ਏਰੀਆ ਆ, ਸਿੰਧੀ ਭਾਈਚਾਰਾ ਆ, ਇਹ ਬਾਬੇ ਨਾਨਕ ਦੇ ਬਹੁਤ ਭਗਤ ਨੇ ਔਰ ਬਹੁਤ ਉੱਚਮ ਤੇ ਸੂਚਮ ਤਰੀਕੇ ਦੇ ਨਾਲ ਉਹਨਾਂ ਦੀ ਇਹ ਆਰਾਧਨਾ ਕਰਦੇ ਆ, ਪਰ ਕਿਤੇ ਨਾ ਕਿਤੇ ਜਿਹੜੀ ਇਹਨਾਂ ਤੋਂ ਇਹ ਵੱਡੀ ਗਲਤੀ ਹੋਈ ਸੀਗੀ ਉਸ ਤੋਂ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਨੇ ਇਹ ਸੰਗਿਆਨ ਲਿਆ ਸੀਗਾ। ਫਿਲਹਾਲ ਹੁਣ ਇਸ ਖਬਰ ਦੇ ਨਾਲ, ਇਸ ਵੀਡੀਓ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਸਵਾਂਗ ਰਚਣ ਦੇ ਮਾਮਲੇ ਦੇ ਵਿੱਚ ਜਿਹੜੇ ਪ੍ਰਬੰਧਕ ਸੈਕਟਰੀ ਸੀਗੇ, ਉਹਨਾਂ ਦੀ ਮੌਤ ਹੋ ਗਈ ਹੈ ਔਰ ਮੌਤ ਦਾ ਕਾਰਨ ਜਿਹੜਾ ਫਿਲਹਾਲ ਹਾਰਟ ਅਟੈਕ ਦੱਸਿਆ ਜਾ ਰਿਹਾ। ਔਰ ਕਹਿੰਦੇ ਨੇ ਵੀ ਅੱਜ ਵੀ ਇਹਨਾਂ ਤੋਂ ਪੁੱਛਗਿੱਛ ਹੋ ਰਹੀ ਸੀ, ਲਗਾਤਾਰ ਪੁੱਛਗਿੱਛ ਹੋ ਰਹੀਆਂ ਸੀਗੀਆਂ। ਔਰ ਇਹ ਸ਼ੈਡੋਲ ਏਰੀਆ ਆ ਮੱਧ ਪ੍ਰਦੇਸ਼ ਦਾ ਔਰ ਸਵਾਂਗ ਰਚਣ ਵਾਲੇ ਜਿਹੜੇ ਸੈਕਟਰੀ ਆ, ਪ੍ਰਬੰਧਕਾਂ ਦੇ ਵਿੱਚੋਂ ਜਿਹੜੇ ਸੈਕਟਰੀ ਆ, ਉਹਨਾਂ ਦੀ ਮੌਤ ਦਾ ਸਮਾਚਾਰ ਹੈ। ਕ੍ਰਿਸ਼ਨ ਕਿਸ਼ਨ ਸੋਨਪਾਲ ਉਹਨਾਂ ਦਾ ਨਾਮ ਆ ਔਰ ਕਿਸ਼ਨ ਸੋਨਪਾਲ ਦੀ ਮੌਤ ਜਿਹੜੀ ਹੈ ਉਹਦੀ ਖਬਰ ਆਈ ਹੈ।